ਅੱਜ ਕਿੰਨਾ ਮਜ਼ਾ ਆਇਆ ਸ਼ੋਅ ਤੇ ਹਨਾ ਹਾਂ ਇਦਾਂ ਹੀ ਸ਼ੋਅ ਲੱਗਣ ਤਾਂ ਵਧੀਆ ਨਾਲੇ ਆਪਣੀ ਦਿਹਾੜੀ ਸ਼ੂਰੀ ਬਣ ਜਾਂਦੀ ਆ ਸਰ ਵੀ ਬਹੁਤ ਘਰ ਸੀਗੇ ਠੀਕ ਆ ਮਿਲਦੇ ਆ ਆਪਾਂ ਅਗਲੇ ਸ਼ੋਅ ਤੇ ਠੀਕ ਆ ਠੀਕ ਆ ਅੱਜ ਤਾਂ ਬਹੁਤ ਵਧੀਆ ਪੈਸੇ ਬਣੇ ਇਸ ਤਰ੍ਹਾਂ ਹੀ ਬਸ ਦੇਣ ਲੱਗੀ ਜਾਣ ਵਧੀਆ ਕੀ ਗੱਲ ਲੱਗ ਪਾਈ ਉਹਨੇ ਖੁਸ਼ ਹੋਈ ਆ ਨੂੰ ਤੇ ਖੁਸ਼ ਵਾਲੀ ਗੱਲ ਹੀ ਆ ਅੱਜ ਸਾਨੂੰ ਦਿਹਾੜੀ ਬਹੁਤ ਵਧੀਆ ਮਿਲੀ ਆ ਨਾਲੇ ਸਾਰੇ ਵੀ ਬਹੁਤ ਖੁਸ਼ ਸੀਗੇ ਇਹ ਤੇ ਖੁਸ਼ ਹੋਣ ਵਾਲੀ ਕੀ ਗੱਲ ਆ ਇਹ ਤੇ ਨੱਚਣ ਵਾਲਿਆਂ ਦੇ ਪੈਸੇ ਵਾਰ ਹੀ ਦਿੰਦੇ ਲੋਕ ਖੁਸ਼ ਹੋਣ ਵਾਲੀ ਕੋਈ ਨਹੀਂ ਗੱਲ ਨਾਲੇ ਸਾਰਾ ਦਿਨ ਨੱਚਣਾ ਕਿਹੜਾ ਸੌਖੀ ਗੱਲ ਆ ਸਾਰਾ ਦਿਨ ਲੱਕ ਹਿੱਲ ਟੁੱਟਣ ਲੱਗ ਜਾਂਦੇ ਆ ਹਾਂ ਨੱਚਣਾ ਕਿਹੜਾ ਸੌਖਾ ਪਿਆ ਵਾ ਹਾਂ ਹਾਂ ਤੇ ਤੂੰ ਤਾਂ ਸਗਾ ਖੁਸ਼ ਹੋਣਾ ਚਾਹੀਦਾ ਇੰਨੀ ਵਧੀਆ ਮੇਰੀ ਦਿਹਾੜੀ ਬਣੀ ਆ ਦੇਖਾਂਗਾ ਪੈਸੇ ਕਿੰਨੇ ਕ ਬਣੇ ਆ ਵਧੀਆ ਪਾਸੀ ਬਣੇ ਅੱਜ ਰੋਜ਼ ਹੀ ਰੱਬ ਇਦਾਂ ਦੇ ਦਿਨ ਲਾਵੇ ਇਹ ਤੂੰ ਕੀ ਕਰਨੇ ਆ ਮੈਨੂੰ ਕਾਹਲੇ 2500 ਰੁਪਇਆ ਬੰਦਾ ਔਰੇ ਫੜਾ ਤੂੰ ਮੈਂ ਦੇਖੋ ਲੈ ਮੈਂ ਥਨ ਮੈਂ ਖਾਂਦਾ ਨਹੀਂ ਗਾ ਗੋਲ ਦੇ ਪੈਸੇ ਤੇਰੇ ਲੈ ਪੈਸੇ ਫੜਾ ਮੈਨੂੰ ਰਾ ਤੂੰ ਪੈਸੇ ਦੱਸ ਕੀ ਕਰਨੇ ਆ ਨਹੀਂ ਨਹੀਂ ਔਰੇ ਫੜਾ ਕੇ ਔਰੇ ਫੜਾ ਪੈਸੇ ਤੂੰ ਦੱਸ ਕੀ ਕਰਨੇ ਆ ਪੈਸੇ ਮੈਂ ਮੋਹ ਦੇ ਮਰਦ ਉਗੀ ਕਰਨੇ ਹਾਈਵੇ ਰੱਬਾ ਐਡੀ ਕਿਸਮਤ ਮਾੜੀ ਆ ਮੈਂ ਤਾਂ ਮਸਾਂ ਕਮਾਉਣੀ ਆ ਤੇ ਇਹ ਮੇਰੇ ਪੈਸੇ ਖੋ ਕੇ ਲੈ ਗਿਆ ਲੈ ਦੱਸ ਹਾਈ ਰੱਬਾ ਇਹਨੂੰ ਕੀ ਪਤਾ ਕਿ ਨੱਚਣਾ ਕਿਹੜਾ ਸੋਖੀ ਗੱਲ ਪਈ ਆ ਸਾਰਾ ਦਿਨ ਸਰੀਰ ਟੁੱਟਦਾ ਰਹਿੰਦਾ ਵਾ ਹਾਈਵੇ ਰੱਬਾ ਮੇਰੀ ਕਿਸਮੇ ਕਿਸਮਤ ਮਾੜੀ ਆ ਇਹ ਬੰਦੇ ਦਾ ਵੀ ਔਖਾ ਹੀ ਗਿਆ ਆਂ ਜੱਗੂ ਆ ਕਿਵੇਂ ਆ ਕਿੱਥੇ ਆ ਪੱਤ ਐ ਸੰਦਾ ਤਾਂ ਹੱਲ ਹੋ ਗਿਆ ਹਾਂ 2500 ਰੁਪਿਆ ਮੇਰੇ ਕੋਲ ਹੈ ਤੋ ਕਿੱਥੇ ਆ ਜਲਦੀ ਕਰ ਯਾਰ ਹਾਂ ਨਾਲੇ ਤੇ ਨਾਲੇ ਤੇ ਆ ਜਾ ਜਲਦੀ ਕਰ ਆ ਜਾ ਉਹ ਭਰਾ ਉਹ ਵੇਖੋ ਚਲ ਕੋਈ ਨਹੀਂ ਗੱਲ ਗਲਤੀ ਹੋ ਗਈ ਹੋ ਮਸਲਾ ਕੀ ਆ ਕਹੇ ਰਾਜੂ ਠੀਕ ਹੈ ਉਹ ਠੀਕ ਹੈ ਹਾਂ ਠੀਕ ਹੈ ਬੜੇ ਦਰਬਾਰ ਆਇਆ ਯਾਰ ਪਾਸ ਸੱਚੇ ਮੋਹਮ ਤੇਰੇ ਕੋਲ ਹੀ ਹੈ ਉਹ ਠੀਕ ਹੈ ਉਹ ਠੀਕ ਹੈ ਹੋਰ ਜਵਾਇ ਦੇ ਲਈ ਠੀਕ ਹੈ ਹਾਂ ਹਾਂ ਸਾਰੇ ਪਿੰਡ ਸਾਰੇ ਠੀਕ ਆ ਵਧੀਆ ਠੀਕ ਹੈ ਠੀਕ ਕੰਮਕਾਰ ਫਿਰ ਕੀ ਕਰਦਾ ਬਸ ਆਹੇ ਮਾੜਾ ਮੋਟਾ ਕਰ ਲਈਦਾ ਟਾਈਮ ਪਾਸ ਹੋ ਜਾਂਦਾ ਮੀਂਹ ਦਾ ਘਰ ਕਿੰਨਾ ਦਾ ਮੀਂਹ ਦਾ ਪਈ ਬੜਾ ਮੋਟਾ ਆ ਪਿਆ ਯਾਰ ਅੱਜ ਪੈਦਾ ਭਾਈ ਨਹੀਂ ਗਾ ਸਾਡੇ ਤਾਂ ਉੱਧਰ ਪਿੰਡਾਂ ਨਹੀਂ ਕਾੜ ਤੇ ਫੱਟੇ ਜਾ ਹਾਂ ਉੱਧਰ ਬਾਹਰ ਦਾ ਬਹੁਤ ਦਾ ਤੇ ਬਾਹਰ ਤਾਂ ਬਹੁਤ ਆ ਇੱਥੇ ਨਹੀਂ ਆਇਆ ਠੀਕ ਆ ਬਾਈ ਤੇ ਮੈਂ ਆ ਗਿਆ ਮੈਂ ਵੀ ਆ ਜੂਗਾ ਹਾਂ ਤਾਂ ਹੈ ਉਹ ਮੈਂ ਸਹੀ ਗੱਲ ਆ ਸਹੀ ਗੱਲ ਬਾਲਾ ਵੀ ਆਪਣੇ ਤਾਂ ਉੱਧਰ ਪਿੰਡਾਂ ਨਹੀਂ ਹਾਂ ਉੱਧਰ ਦਾਸ ਦੇ ਫਾੜੀਆਂ ਸਾਰਾ ਏਰੀਆ ਹੀ ਭਰਿਆ ਫਿਰਦਾ ਪਹਿਲਾਂ ਤਾਂ ਆਪਣੇ ਪਿੰਡਾਂ ਨਹੀਂ ਨਹੀਂ ਬਹੁਤ ਸੀਗਾ ਹਾਂ ਫੇਰ ਮੈਂ ਜੋ ਮੇਰੀ ਡਿਊਟੀ ਹੋ ਗਈ ਕਰਤਾਸਪੁਰ ਨਹੀਂ ਅੱਛਾ ਤੇ ਜ਼ਰਦਾਸਪੁਰ ਪੋਤ ਜਿਆਦੇ 8 10 ਦਿਨ ਡਿਊਟੀ ਰਹੀ ਤੇ ਇੰਨਾ ਮੀਂਹ ਸਟਿਆ ਅੱਛਾ ਅੱਛਾ ਗੱਲਾਂ ਹੀ ਛੱਡ ਦੇ ਬਹੁਤ ਮੀਂਹ ਪਿਆ ਮੈਨੂੰ ਕਹਿੰਦੇ ਤੂੰ ਤਾਂ ਯਾਰ ਮੀਂਹ ਵਾਲਾ ਬਾਬਾ ਜਿਹੜੇ ਦੂਜੇ ਮਲਾਜ ਮਾ ਆਪਣੇ ਮੈਂ ਉਹੀ ਗੱਲ ਆ ਜਦੋਂ ਮੈਂ ਇੱਧਰ ਮੋਗੇ ਨਹੀਂ ਤੇ ਮੋਗੇ ਬਹੁਤ ਮੀਂਹ ਪਿਆ ਕਹਿੰਦੇ ਪਰਸਾ ਜੁੱਤਥੇ ਤਾਂ ਲੰਬੀ ਕੜਤੀ ਮੈਂ ਵੀ ਜਵਾਕਾਂ ਦੇ ਮੋਬਾਈਲ ਤੇ ਵਖਿਆਈਗਾ ਮੇਰੇ ਕੋਲ ਤਾਂ ਨਿੱਕਾ ਫੋਨ ਠੀਕ ਹੈ ਤੇ ਮੈਂ ਜਵਾਕਾਂ ਦੇ ਮੋਬਾਈਲ ਤੇ ਦੇਖਿਆ ਹੀ ਪੁੱਤਰ ਪਸੂ-ਕੂਸੂ ਰੇੜੀ ਫਿਰਦਾ ਪਾਣੀ ਜਦੋਂ ਮੇਰੀ ਹੁਣ ਮੈਂ ਤਾਂ ਸਹੀ ਗੱਲ ਆ ਮਾਹੜਾ ਤੂੰ ਕਹਿ ਨਾ ਸੱਚੀ ਗੱਲ ਆ ਜਮ ਮੈਂ ਜਦੋਂ ਜਾਵੜਾ ਉਥੇ ਬਟੰਡੇ ਪਾਸੋਂ ਦੀ ਗੱਲ ਐਕਟ ਦੇਣੀ ਸੀ ਡਿਊਟੀ ਮੇਰੀ ਬਟੰਡੇ ਮੀਂਹ ਸਟਿਆ ਐਨਾ ਮੀਂਹ ਸਟਿਆ ਐਨਾਣਾ ਪਾਣੀ ਗੱਡੀਆਂ ਦੇ ਪਾਸਾਂ ਦੇ ਬਰਾਬਰ ਐਕਟ ਦੇਣੀ ਬਟੰਡੇ ਸ਼ਹਿਰ ਚ ਪਿਆ ਨਹੀਂ ਤਾਂ ਨਾ ਪਿਆ ਬਹੁਤ ਜ਼ਿਆਦਾ ਪਾਸੇ ਸਿਕਦੇ 20 ਨਹੀਂ ਉਹੀ ਗੱਲ ਹੋਊਗੀ ਯਾਰ ਗੱਲ ਸੁਣ ਮਹੀਨੇ ਦੇ ਵਟਾ ਵਟ ਛੱਡ ਜਾਂਦਾ ਬੱਸ ਤੇਰੇ ਦਾਸ ਤਾਂ ਹੋਮਰ ਤਰੀ ਨੇ ਛੱਡ ਦੇ ਕਢਾਉਂਗਾ ਕਢਾ ਕੋਈ ਨਹੀਂ ਬਠੀਕ ਹੈ ਠੀਕ ਹੈ ਤੈਨੂੰ ਮੀ ਮੀ ਕਰ ਦਨਾ ਆਪਾਂ ਵੇਦਾ ਜਾ ਕਰ ਸਹੀ ਗੱਲ ਆ ਉਹ ਗਰਮੀ ਜੀ ਨਿਕਲੇ ਦੇਣ ਸਭ ਨਿਕਲ ਜਾਂਦੇ ਢੋਨ ਆ ਲਾਇਆ ਕਿ ਨਾਮੁੱਜ ਬੱਤ ਢੋਨ ਨਹੀਂ ਲਾਇਆ ਨਰਮਾ ਦਾ ਹੁੰਦਾ ਹੀ ਨਹੀਂ ਆਪਣੇ ਠੀਕ ਹੈ ਅਸਾਂ ਇਧਰ ਨਰਮਾ ਦਾ ਆਪਾਂ ਇਧਰ ਹੁੰਦਾ ਨਹੀਂ ਨਾ ਆਪਣਾ ਆ ਗਾ ਫ੍ਰੀ ਰਿਪੋਰਟ ਵਾਲੀ ਬਣਾ ਹਾਂ ਫ੍ਰੀ ਰਿਪੋਰਟ রাতে ਇਹ ਹੋਇਆ ਮਾਲ ਮਿਲਦਾ ਰਿਹਾ ਹੈ ਅਮੈਗ ਮੰਨਿਆ ਨੇ ਲੋ ਪਾਣੀ ਲੈ ਗਏ ਆਲਾ ਫੜ ਪਾਣੀ ਤੇਰੇ ਕੋਲ ਤਾਂ ਕੋਈ ਕੰਮ ਹੀ ਹੈ ਨਹੀਂ ਦਸ਼ਤੋਂ ਬਿਨਾ ਬੇਗਾਨ ਜ਼ਿੰਦਗੀ ਫਰਾਕ ਕੀਤੀ ਹੋਈ ਹੈ ਨਾਲੇ ਆਪ ਦੀ ਤੇ ਨਾਲੇ ਮੇਰੀ ਕੀ ਕਰਗੇ ਬਰ ਲੱਗ ਗਏ ਹੁਣ ਕੀ ਕਰਗੇ ਲੱਗ ਗਏ ਤੇਰਾ ਤਾਂ ਰੋਜ਼ ਦਾ ਕੰਮ ਹੀ ਇਹੀ ਆ ਯਾਰ ਜ਼ਿੰਦਗੀ ਆ ਚਾਰ ਦਿਨਾਂ ਦੇ ਨਜ਼ਾਰੇ ਲੈਣ ਦੇ ਤੇ ਮੇਰੀ ਵੀ ਜਾਣ ਕਾ ਤੋ ਦੁੱਖਾਂ ਚ ਪਾਈ ਆ ਤੂੰ ਤਾਂ ਨਜ਼ਾਰੇ ਲਈ ਚਾਲੇ ਉਧਰੋਂ ਮੈਂ ਕੰਮ ਕਰੀ ਆਪ ਵੀ ਕੁਝ ਕਰਨਾ ਕੰਮ ਨਸ਼ੇ ਕਰ ਲੈ ਪੈਗ ਲਾ ਲਿਆ ਕੁਝ ਉਹ ਕਰ ਲਿਆ ਉਹ ਕਰ ਲਿਆ ਤੇਰੇ ਤਾਂ ਦਿਹਾੜੀ ਪੂਰੀ ਹੋ ਜਾਂਦੀ ਆ ਤੇ ਤਾਂ ਕੰਮ ਦੀ ਵੀ ਨਹੀਂ ਲੋੜ ਚਲ ਕੋਈ ਨਹੀਂ ਜਾ ਕੰਮ ਕਰ ਸੁਦਰ ਵੀ ਜਾਨ ਨਾਲੇ ਜਿੰਦਗੀ ਤੇ ਵਧੀਆ ਇੱਕ ਵਾਰੀ ਮਿਲਦੀ ਆ ਬਾਰੇ ਵਾਰੀ ਨਹੀਂ ਮਿਲਦੀ ਨਾਲੇ ਮੇਰੀ ਜੂਨ ਖਰਾਬ ਕੀਤੀ ਆ ਤੇ ਨਾਲੇ ਆਪਦੀ ਕੀਤੀ ਆ ਤੂੰ ਦੱਸ ਤੈਨੂੰ ਮਿਲਦਾ ਨਹੀਂ ਆ ਲੋਕ ਵੀ ਕੰਮ ਕਰਦੇ ਆ ਤੇ ਤੂੰ ਕਰ ਲਾ ਇਹ ਨਸ਼ਾ ਹੀ ਕਰਨੇ ਆ 4 ਦਿਨਾਂ ਆ ਗਏ ਜਿੰਦਗੀ ਆ ਗਮਲੇ ਕਿਉਂ ਲੜਦੀ ਆ ਤੇ ਲੜਨਾ ਹੋਰ ਕੀ ਤੂੰ ਲੜਨ ਨਾਲੇ ਤਾਂ ਕੰਮ ਕਰੀ ਜਾਣਾ ਵਾ ਤੂੰ ਕੋਈ ਚੰਗਾ ਕੰਮ ਕੀਤਾ ਵਾ ਮੈਂ ਉਥੇ ਦਿਨ ਰਾਤ ਕੰਮ ਕਰਦੀ ਹਾਂ ਤੇ ਤੂੰ ਆਪ ਡੱਕਾ ਕਰਕੇ ਵੀ ਨਹੀਂ ਬੋਸ਼ ਹੈਲੋ ਹਾਂਜੀ ਸਰ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਮੈਂ ਪ੍ਰੋਗਰਾਮ ਸੀ ਆ ਰਾਤ ਦਾ ਜੀ ਨਹੀਂ ਸਰ ਮੈਂ ਨਹੀਂ ਲਾ ਸਕਦੀ ਕਿਉਂਕਿ ਮੈਂ ਬਹੁਤ ਥੱਕੀ ਹੋਈ ਆ ਮੈਂ ਸਵੇਰ ਦਾ ਪ੍ਰੋਗਰਾਮ ਲਾ ਕੇ ਆਈ ਆ ਮੈਡਮ ਜੀ ਹੈਵੀ ਡੇਟ ਸੀਗੀ ਨਾ ਤਾਂ ਕਰਕੇ ਸਾਨੂੰ ਪੰਜ ਕੁੜੀਆਂ ਚਾਹੀਦੀਆਂ ਸੀਗੀਆਂ ਤੇ ਤਿੰਨ ਤਾਂ ਸਾਡੇ ਕੋਲ ਹੈਗੀਆਂ ਇੱਕ ਹੋ ਰਿਹਾ ਗਿਆ ਤਾਂ ਕਿ ਦਹੀਂ ਤੋਂ ਡਬਲ ਬੇ ਮਟ ਲੈਣਾ ਨਹੀਂ ਨਹੀਂ ਤੁਸੀਂ ਆਪ ਹੀ ਦੇਖੋ ਸੁਭਾ ਵੀ ਮੈਂ ਹੁਣ ਪ੍ਰੋਗਰਾਮ ਲਾ ਕੇ ਆਈ ਆ ਹਣ ਹੁਣ ਮੈਂ ਰਾਤ ਨੂੰ ਕਿਵੇਂ ਲਾ ਸਕਦੀ ਆ ਨਹੀਂ ਕਿਹਦਾ ਫੋਨ ਸੀ ਸਰ ਦਾ ਫੋਨ ਆ ਦਾ ਸੰਖਿਆ ਮੈਂ ਗੱਲ ਕਰਾਂਗੀ ਹੈਲੋ ਹਾਂਜੀ ਹਾਂਜੀ ਦੱਸੋ ਪੋਣੇ ਜੀ ਮੈਂ ਉਹਨਾਂ ਦਾ ਬਿੱਲ ਜੀ ਇਹਨਾਂ ਪ੍ਰੋਗਰਾਮ ਦੇ ਲਈ ਪ੍ਰੋਗਰਾਮ ਨੀ ਆ ਰ ਆਂਦਾ ਜੀ ਹਾਂ ਹਾਂ ਲਾ ਦੇ ਲਾ ਦੇ ਕਿੱਥੇ ਰਹੀ ਇਹ ਜੀ ਆਪਣਾ ਇੱਥੇ ਆ ਬਟ ਨਹੀਂ ਆ ਜੀ ਸੈਲ ਠੀਕ ਮਨਵੀਰ ਬੋਲਦਾ ਨਾ ਹਾਂ ਠੀਕ ਆ ਠੀਕ ਹਾਂ ਹਾਂ ਕੋਈ ਗੱਲ ਨਹੀਂ ਲਾ ਦੇਣਗੇ ਲਾ ਦੇਣਗੇ ਬੇ ਲਾ ਦੇ ਕੋਈ ਗੱਲ ਨਹੀਂ ਠੀਕ ਹੈ ਠੀਕ ਆ ਬਈ ਨਹੀਂ ਅਮੇ ਕਿਵੇਂ ਲਾ ਦੇਣਗੇ ਤੇਰੇ ਆ ਹੀ ਮਰਜ਼ੀਆਂ ਚੱਲ ਗਈਆਂ ਕੰਮ ਮੈਂ ਕਰਨਾ ਹੁੰਦਾ ਘਰ ਦਾ ਕੰਮ ਕਰਨ ਨਾਲੇ ਮੈਂ ਸ਼ੋਅ ਲਾਵਾ ਹਨਾ ਜਿੰਨਾ ਚਿਰ ਤੇਰੇ ਅੱਡਾ ਜੀ ਜਾਣ ਉਹ ਨਜ਼ਰ ਦਾ ਤੈਨੂੰ ਪ੍ਰੋਗਰਾਮ ਲਾਉਣਾ ਹੀ ਪੈਣਾ ਹੋਰ ਫਿਰ ਮਾਸਾ ਕੀ ਆ ਠੀਕ ਆ ਤੂੰ ਦੱਸ ਠੀਕ ਆ ਲੈ ਗਏ ਫਤਰੀ ਆਪਣੇ ਮਾਸੇ ਮਸੀ ਨਹੀਂ ਨਾ ਹੋਣ ਕੀ ਕਰਨਾ ਅੱਧੀ ਨਹੀਂ ਅੱਧੀ ਰਹਿ ਗਈ ਮੈਂ ਤਾਂ ਕੰਮ ਕਰੂੰਗੀ ਤੇ ਆਪ ਨਾ ਕੁਛ ਕਰੀ ਹੈ ਨਾ ਆਪ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਅਕਸਰ ਮੈਂ ਵੀ ਥਕਾਵਟ ਹੋ ਜਾਂਦੀ ਹੈ ਮੈਨੂੰ ਮੇਰਾ ਵੀ ਸਰੀਰ ਆ ਮੈਂ ਘਰ ਦਾ ਕੰਮ ਕਰਦੀ ਉਧਰੋਂ ਸਵੇਰ ਸ਼ੋਅ ਲਾ ਕੇ ਆਈ ਹੁਣ ਮੈਂ ਫੇਰ ਜਾਵਾਂ ਰਾਤ ਨੂੰ ਤੂੰ ਲਾਉਣਾ ਪ੍ਰੋਗਰਾਮ ਕੇ ਨਹੀਂ ਲਾਉਣਾ ਨਹੀਂ ਮੈਂ ਨਹੀਂ ਲਾਉਣਾ ਕਿਉਂ ਨਹੀਂ ਲਾਉਣਾ ਨਹੀਂ ਮੈਂ ਨਹੀਂ ਲਾ ਸਕਦੀ ਐ ਮੋਰ ਬਣਾਏਗੀ ਮੇਰ ਤੋਂ ਤਾਲ ਪ੍ਰੋਗਰਾਮ ਤੇ ਜਾ ਸੁਬਹਾ ਤਾਂ ਲਾ ਕੇ ਆਈਆਂ ਹੁਣ ਸ਼ਾਮ ਨੂੰ ਕਿਵੇਂ ਲਾਦਾ ਪ੍ਰੋਗਰਾਮ ਤੂੰ ਪ੍ਰੋਗਰਾਮ ਲਾਉਣਾ ਕਿ ਨਹੀਂ ਲਾਉਣਾ ਮੈਂ ਨਹੀਂ ਲਾਉਣਾ ਹੈਗਾ ਆ ਤਾਂ ਤੂੰ ਕੁਝ ਕਰਨਾ ਨਹੀਂ ਮੇਰੇ ਪ੍ਰੋਗਰਾਮਾਂ ਦਾ ਤੈਨੂੰ ਚੇਤਾ ਰਹਿ ਜਾਂਦਾ ਵਾ ਆਹ ਬੰਦਾ ਜਰਾ ਵਾਇਕਾ ਤਾਂ ਨਹੀਂ ਉਹ ਇਹਨਾਂ ਦਾ ਕੰਜਰ ਖਾਣਾ ਦਾ ਰੋਹਿਤ ਆਇਆ ਪ੍ਰਵਾ ਤੂੰ ਬੈ ਜਾ ਫਾਟੇ ਦੇ ਨਾਲ ਕੇ ਤੂੰ ਆਵਾਜ਼ ਲੈ ਫਾਟੇ ਦੇ ਨਾਲ ਤੂੰ ਬੈ ਜਾ ਜੂਜਾ ਮੰਗਾਇਆ ਤੇ ਆ ਬੰਦੂ ਰਿਹਾ ਤੇ ਮੜਨੇ ਨੂੰ ਤੂੰ ਬੈ ਜਾ ਲੋੜਾ ਦੇ ਆ ਜਾ ਇੱਥੇ ਛੜਕੜ ਆ ਜਾ ਮੁੜੇ ਆ ਰੋਣੇ ਪਗਾ ਪਾਲੀ ਸਿੱਧੀ ਹੋ ਗਏ ਨਾ ਪ੍ਰੋਗਰਾਮ ਤੇ ਜਾੜੀ ਤੇ ਨਹੀਂ ਤੇਰੇ ਨਾਲ ਮਾਰ ਭੰਨੇ ਲੈ ਹਾਏ ਮੇਰਾ ਮਾਂ ਮੇਰੀ ਕਿਸਮਤ ਕਿੰਨੀ ਮਾੜੀ ਆ ਤੇ ਇਹ ਨਾਲ ਤਾਂ ਮੈਂ ਹੀ ਮਾਰਦਾ ਹਾਏ ਮੇਰਾ ਅੱਬਾ ਚੱਕ ਲਾ ਮੈਨੂੰ ਤੇਨੂੰ ਪਤਾ ਨਹੀਂ ਕਦੋਂ ਮੇਰੇ ਤੇ ਤਰਸਾਊਂਗਾ ਪਤਾ ਨਹੀਂ ਮੇਰੇ ਕਰਮਾਂ ਚ ਕਦੋਂ ਸੌਖ ਮਿਲੂਗਾ ਮੈਨੂੰ ਇਹਨਾਂ ਦਾ ਮੈਨੂੰ ਦੁਖੀ ਹੋਈ ਕਰ ਲਿਆ